ਦੋਸਤੋ, ਤੁਹਾਡਾ ਸਵਾਗਤ ਹੈ ਨਵੇਂ ਦਿਨ ਤੇ ਨਵੇਂ PROPERTY vlog ਦੇ ਵਿੱਚ। ਦੋਸਤੋ, ਅੱਜ ਦੇ ਵਲੌਗ ਵਿੱਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜਲੰਧਰ ਦੇ ਬਿਲਕੁਲ ਨੇੜੇ ਪੈਂਦੇ ਬਹੁਤ ਹੀ ਵਧੀਆ ਕਸਬੇ ਜਮਸ਼ੇਰ ਦੇ ਵਿੱਚ। ਜਮਸ਼ੇਰ ਪਹੁੰਚਣ ਵਾਸਤੇ ਤੁਹਾਨੂੰ ਅਲੱਗ-ਅਲੱਗ ਸਾਈਡ ਤੋਂ ਅਨੇਕਾਂ ਰਸਤੇ ਮਿਲ ਜਾਣਗੇ, ਪਰ ਤੁਹਾਨੂੰ ਜਿਹੜਾ ਮੇਨ ਰਸਤਾ ਹੈ, ਉਹ ਜਲੰਧਰ ਸਿਟੀ ਤੋਂ ਮਿਲੇਗਾ, ਜਲੰਧਰ ਹਾਈਟ ਦੇ ਫਲੈਟਸ ਦੇ ਬਿਲਕੁਲ ਨਜ਼ਦੀਕ। ਦੂਸਰਾ ਮੇਨ ਰਸਤਾ ਜਿਹੜਾ, ਉਹ ਤੁਹਾਨੂੰ ਮਿਲੇਗਾ ਨੈਸ਼ਨਲ ਹਾਈਵੇ ਤੋਂ ਹਵੇਲੀ ਦੇ ਲਾਗੋਂ ਜਿਹੜੀ ਨਵੀਂ ਰੋਡ ਬਣੀ ਹੈ, ਉਸ ਸਾਈਡ ਦੇ ਉੱਤੋਂ। ਜੇਕਰ ਅਪਰੋਚ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਅਪਰੋਚ ਮਿਲੇਗੀ ਤੁਹਾਨੂੰ ਇੱਥੇ ਪਹੁੰਚਣ ਵਾਸਤੇ ਔਰ ਇਹ ਏਰੀਆ ਇਸ ਵੇਲੇ ਬਹੁਤ ਤੇਜ਼ੀ ਨਾਲ ਡਿਵੈਲਪ ਹੋ ਰਿਹਾ। ਔਰ ਇੱਥੇ ਤੁਹਾਨੂੰ ਇੱਕ ਐਸੀ ਕਲੋਨੀ ਦੇ ਵਿੱਚ ਅਸੀਂ ਤੁਹਾਨੂੰ ਕੁਝ ਪਲਾਟ ਲੈ ਕੇ ਦਿਆਂਗੇ ਜਿਹੜੇ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ ਤੇ ਮਿਲਣਗੇ। ਇੱਥੇ ਸਾਡੇ ਕੋਲ ਪਲਾਟ ਸੇਲ ਵਾਸਤੇ ਆਏ ਨੇ ਜੀ ਤਕਰੀਬਨ 12-12 ਮਰਲੇ ਦੇ। ਪੰਜ ਪਲਾਟ ਇਕੱਠੇ ਨੇ। ਜੇਕਰ ਤੁਸੀਂ ਇਕੱਠੇ ਖਰੀਦਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਮਿਲ ਜਾਣਗੇ, ਜੇ ਅਲੱਗ-ਅਲੱਗ ਖਰੀਦਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ ਤੇ ਪਲਾਟ ਲੈ ਕੇ ਦਿਆਂਗੇ। ਇਸ ਕਲੋਨੀ ਦੇ ਵਿੱਚ 30-30 ਫੁੱਟ ਦੀਆਂ ਸੜਕਾਂ ਮਿਲਣਗੀਆਂ ਔਰ ਇਸ ਦੀ ਲੋਕੇਸ਼ਨ ਰਹੇਗੀ ਜਮਸ਼ੇਰ ਦੀ ਮੇਨ ਰੋਡ ਦੇ ਉੱਤੇ। ਇਹ ਕਲੋਨੀ ਇੱਕ ਚਾਰ ਦੀਵਾਰੀ ਵਾਲੀ ਕਲੋਨੀ ਹੈ, ਇਹਨੂੰ ਸਾਰੀ ਵਾਲ ਕੀਤੀ ਹੋਈ ਹੈ ਚਾਰੇ ਸਾਈਡ ਤੇ ਔਰ ਮੇਨ ਐਂਟਰੀ ਤੇ ਤੁਹਾਨੂੰ ਗੇਟ ਮਿਲੇਗਾ। ਜੇਕਰ ਤੁਸੀਂ ਵੀ ਇਸ ਵਧੀਆ ਲੋਕੇਸ਼ਨ ਦੇ ਵਿੱਚ ਪਲਾਟ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਅੱਜ ਹੀ ਕਾਲ ਕਰੋ। ਸਾਡਾ ਹੈਲਪਲਾਈਨ ਨੰਬਰ ਹੈਗਾ ਜੀ 9814058140, 98140 58140 ਤੇ ਤੁਸੀਂ ਕਾਲ ਕਰੋ, ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਇਸ ਪਲਾਟ ਬਾਰੇ। ਹੁਣ ਪਲਾਟ ਦੇਖਣ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਕਲੋਨੀ ਦੀ ਐਕਚੁਅਲ ਲੋਕੇਸ਼ਨ ਹੈ ਕਿੱਥੇ ਔਰ ਇਹਦੀ ਮੇਨ ਅਪਰੋਚ ਤੁਹਾਨੂੰ ਕਿਸ ਕਿਸ ਸਾਈਡ ਤੋਂ ਮਿਲੇਗੀ। ਕਲੋਨੀ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਮੇਨ ਰੋਡ ਤੇ, ਤੇ ਲੈਫਟ ਸਾਈਡ ਨੂੰ ਜਿਹੜੀ ਰੋਡ ਹੈ, ਉਹ ਮਿਲੇਗੀ ਤੁਹਾਨੂੰ ਜੰਡਿਆਲਾ ਔਰ ਨੂਰ ਮਹਿਲ ਵਾਲੀ ਸਾਈਡ ਨੂੰ ਜਾਂਦੀ। ਹੁਣ ਆਪਾਂ ਚੱਲਾਂਗੇ ਰਾਈਟ ਸਾਈਡ ਤੇ ਜਲੰਧਰ ਵਾਲੀ ਸਾਈਡ ਨੂੰ। ਕਲੋਨੀ ਤੋਂ ਬਾਹਰ ਨਿਕਲਦਿਆਂ ਹੀ ਸਾਹਮਣੇ ਮਿਲੇਗਾ ਜੀ ਰਾਧਾ ਸੁਆਮੀ ਸਤਸੰਗ ਘਰ ਔਰ ਉਹਦੇ ਬਿਲਕੁਲ ਨਾਲ ਇੱਕ ਮਿਲੇਗਾ ਕਾਫੀ ਵੱਡਾ ਪੈਲਸ। ਇਹਦੇ ਬਿਲਕੁਲ ਸਾਹਮਣੇ ਇਹ ਕਲੋਨੀ ਦੀ ਲੋਕੇਸ਼ਨ ਰਹੇਗੀ। ਜੇਕਰ ਤੁਸੀਂ ਪਲਾਟ ਤੇ ਸਾਈਟ ਵਿਜ਼ਿਟ ਕਰਨਾ ਚਾਹੁੰਦੇ ਹੋ ਜਾਂ ਕੁਝ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ 9814058140 ਤੇ ਕਾਲ ਕਰੋ। ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਤੁਹਾਨੂੰ ਸਾਈਟ ਵਿਜ਼ਿਟ ਵੀ ਕਰਾਵਾਂਗੇ। ਇਸ ਕਲੋਨੀ ਦੀ ਲੋਕੇਸ਼ਨ ਤੋਂ 2 ਤੋਂ 3 ਮਿੰਟ ਦੀ ਡਰਾਈਵ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ ਜਮਸ਼ੇਰ ਖਾਸ। ਬਹੁਤ ਵਧੀਆ ਔਰ ਡਿਵੈਲਪ ਕਸਬਾ ਹੈ, ਜਿਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ। ਸਾਰੀ ਮਾਰਕੀਟ ਇਸ ਲੋਕੇਸ਼ਨ ਤੋਂ ਤੁਹਾਨੂੰ ਬੱਚਿਆਂ ਦੇ ਜਿਹੜੇ ਸਕੂਲ ਹੈ, 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਜਲੰਧਰ ਸਿਟੀ ਵਾਲੇ, ਉਹ ਤੁਹਾਨੂੰ ਮਿਲ ਜਾਣਗੇ। ਅਪਰੋਚ ਬਿਲਕੁਲ ਨੇੜੇ ਰਹੇਗੀ, 3 ਤੋਂ 4 ਕਿਲੋਮੀਟਰ ਦੇ ਅੰਦਰ ਅੰਦਰ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਕਸਬੇ ਦੇ ਵਿੱਚ ਬਣ ਰਹੀ ਇੱਕ ਰਿੰਗ ਰੋਡ, ਜਿਹੜੀ ਜਲੰਧਰ ਸ਼ਹਿਰ ਦੇ ਚਾਰੇ ਪਾਸੇ ਘੁੰਮ ਰਹੀ ਹੈ। ਔਰ ਜੇਕਰ ਤੁਸੀਂ ਇਸ ਲੋਕੇਸ਼ਨ ਤੋਂ ਅੰਮ੍ਰਿਤਸਰ ਜਾਣਾ ਹੋਵੇ ਜਾਂ ਲੁਧਿਆਣਾ ਸਾਈਡ ਨੂੰ ਜਾਣਾ ਹੋਵੇ, ਤਾਂ ਤੁਹਾਨੂੰ ਸਿਟੀ ਦੇ ਵਿੱਚ, ਜਲੰਧਰ ਸਿਟੀ ਦੇ ਵਿੱਚ ਜਾਣ ਦੀ ਲੋੜ ਨਹੀਂ ਪਏਗੀ। ਤੁਸੀਂ ਇਸ ਰਿੰਗ ਰੋਡ ਨੂੰ ਯੂਜ਼ ਕਰਕੇ ਅੰਮ੍ਰਿਤਸਰ ਸਾਹਿਬ ਔਰ ਲੁਧਿਆਣਾ ਵਾਲੀ ਸਾਈਡ ਨੂੰ ਸਿਟੀ ਦੇ ਬਾਹਰੋਂ ਬਾਹਰ ਜਾ ਸਕਦੇ ਹੋ। ਬਹੁਤ ਵਧੀਆ ਲੋਕੇਸ਼ਨ ਰਹੇਗੀ ਇਸ ਕਲੋਨੀ ਦੀ। ਪਲਾਟ ਖਰੀਦਣ ਦਾ ਮੌਕਾ ਮਿਸ ਨਾ ਕਰਿਓ। ਬਹੁਤ ਹੀ ਰੀਜ਼ਨੇਬਲ ਤੇ ਤੁਹਾਨੂੰ ਇਹ ਪਲਾਟ ਲੈ ਕੇ ਦੇਵਾਂਗੇ। ਇਹ ਰਹੇਗੀ ਜੀ ਉਹ ਰਿੰਗ ਰੋਡ ਜਿਹਦਾ ਅਸੀਂ ਜ਼ਿਕਰ ਕੀਤਾ। ਇੱਥੋਂ ਤੁਸੀਂ ਅੰਮ੍ਰਿਤਸਰ ਔਰ ਲੁਧਿਆਣਾ ਸਾਈਡ ਤੇ ਜਾਣਾ ਹੋਵੇ, ਤੁਹਾਨੂੰ ਸਿਟੀ 'ਚ ਜਾਣ ਦੀ ਜ਼ਰੂਰਤ ਨਹੀਂ ਪਏਗੀ। ਇਸ ਰੋਡ ਨੂੰ ਯੂਜ਼ ਕਰਕੇ ਤੁਸੀਂ ਬਾਹਰੋਂ ਬਾਹਰ ਜਾ ਸਕਦੇ ਹੋ ਜਲੰਧਰ ਸਿਟੀ ਤੋਂ। ਇਹ ਰਿੰਗ ਰੋਡ ਉਸ ਕਲੋਨੀ ਤੋਂ ਜਿੱਥੇ ਆਪਾਂ ਪਲਾਟ ਦੇਖ ਕੇ ਆਏ ਹਾਂ, ਉੱਥੋਂ 2 ਤੋਂ 2.5 ਕਿਲੋਮੀਟਰ ਦੀ ਦੂਰੀ ਤੇ ਰਹੇਗੀ ਤਕਰੀਬਨ। ਬਹੁਤ ਤੇਜ਼ੀ ਨਾਲ ਡਿਵੈਲਪ ਹੋ ਰਹੇ ਇਸ ਏਰੀਏ ਦੇ ਵਿੱਚ ਪਲਾਟ ਖਰੀਦਣ ਦਾ ਆਪਣਾ ਇਹ ਮੌਕਾ ਮਿਸ ਨਾ ਕਰਿਓ। ਅੱਜ ਹੀ ਸਾਨੂੰ ਕਾਲ ਕਰੋ, ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਇਸ ਪਲਾਟ ਬਾਰੇ। ਇਹ ਰਿੰਗ ਰੋਡ ਆਉਣ ਵਾਲੇ ਕੁਝ ਹੀ ਮਹੀਨਿਆਂ ਵਿੱਚ ਬਣ ਕੇ ਤੁਹਾਨੂੰ ਬਿਲਕੁਲ ਤਿਆਰ ਮਿਲੇਗੀ। ਜੇਕਰ ਤੁਹਾਨੂੰ ਇਸ ਕਲੋਨੀ ਦੀ ਲੋਕੇਸ਼ਨ ਤੇ ਪਲਾਟਾਂ ਦੀ ਲੋਕੇਸ਼ਨ ਵਧੀਆ ਲੱਗੀ ਹੋਵੇ, ਤਾਂ ਇਸ ਵੀਡੀਓ ਨੂੰ ਆਪਣੇ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਉਹਨਾਂ ਦੇ ਨਾਲ ਜਿਹੜੇ ਸਸਤੇ ਰੇਟ ਦੇ ਵਿੱਚ ਪਲਾਟ ਖਰੀਦਣਾ ਚਾਹੁੰਦੇ ਨੇ, ਇੱਕ ਵਧੀਆ ਲੋਕੇਸ਼ਨ ਦੇ ਵਿੱਚ ਔਰ ਵਧੀਆ ਅਪਰੋਚ ਦੇ ਵਿੱਚ। ਅਸੀਂ ਅਕਸਰ ਪ੍ਰਾਪਰਟੀ ਨਾਲ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਜਿਹੜੀਆਂ ਵੀ ਅਸੀਂ ਪ੍ਰਾਪਰਟੀ ਨਾਲ ਰਿਲੇਟਡ ਵੀਡੀਓ ਅਪਲੋਡ ਕਰਦੇ ਹਾਂ, ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਬਹੁਤ ਜਲਦ ਇੱਕ ਨਵੇਂ PROPERTY vlog ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ। Thank you very much. ਧੰਨਵਾਦ ਜੀ। ਬਸ ਪ੍ਰਾਪਰਟੀ ਨਾਲ ਰਿਲੇਟਡ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.